ਉਹਦੇ ਨੇੜੇ ਹੋਣੇ ਦਾ। ਜਿਹੜਾ ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ।
ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ।
ਜਦ ਉਹ ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ। ਔਰ ਸਾਡੇ ਜੱਸ ਸਾਈਂ ਜੀ, ਜੱਸ ਜੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਜੱਸ ਸਾਈਂ ਜੀ ਦਾ। ਮੁਰਸ਼ਦ ਬਾਝੋਂ ਰਾਹ ਨਹੀਂ ਮਿਲਣੇ, ਬਿਨ ਰਾਹਾਂ ਦੇ ਮੰਜ਼ਲ।
ਬਿਨ ਰਾਹਾਂ ਦੇ ਮੰਜ਼ਲ, ਬਿਨ ਰਾਹਾਂ ਦੇ ਮੰਜ਼ਲ।
ਹਾਂਜੀ, ਮੁਰਸ਼ਿਦ ਬਾਝੋਂ ਰਾਹ ਨਹੀਂ ਮਿਲਣੇ, ਨਾ ਬਿਨ ਰਾਹਾਂ ਦੇ ਮੰਜ਼ਲ। ਕਿਉਂਕਿ ਜਿੰਨੀ ਮਰਜ਼ੀ ਭਗਤੀ ਕਰ ਲਓ, ਜਿੰਨ ਤੱਕ ਮੋਹਰ ਨਾ ਲੱਗੇ। ਇੱਕ ਖਾਲੀ ਕਾਗਜ਼ ਹੁੰਦਾ, ਉਹਦੇ ਤੇ ਜੋ ਮਰਜ਼ੀ ਲਿਖ ਲਓ, ਉਹਦਾ ਮੁੱਲ ਨਹੀਂ ਪੈਣਾ ਜਿੰਨ ਤੱਕ ਉਹਦੇ ਤੇ ਮੋਹਰ ਨਹੀਂ ਲੱਗਦੀ। ਕਿਉਂਕਿ ਮੋਹਰ ਇੱਕ ਦੁਨਿਆਵੀ ਮੋਹਰ ਹੈ, ਇੱਕ ਰੂਹਾਨੀ ਮੋਹਰ ਹੈ। ਉਹ ਰੂਹਾਨੀ ਮੋਹਰ ਕਿਹੜੀ ਹੈ? ਮੁਰਸ਼ਿਦ ਕੋਲ ਹੁੰਦੀ ਹੈ। ਹੋ ਬਿਨ ਮੁਰਸ਼ਿਦ ਤੋਂ ਰਾਹ ਨਹੀਂ ਮਿਲਣੇ, ਬਿਨ ਰਾਹਾਂ ਦੇ ਮੰਜ਼ਲ।
ਬਿਨ ਰਾਹਾਂ ਦੇ ਮੰਜ਼ਲ, ਬਿਨ ਰਾਹਾਂ ਦੇ ਮੰਜ਼ਲ।
ਮੋਹ ਮਾਇਆ ਵਿੱਚ ਬੱਝਿਆ ਬੰਦਾ ਜਿਉਂ ਡੰਗਰਾਂ ਨੂੰ ਸੰਗਲ।
ਜਿਉਂ ਡੰਗਰਾਂ ਨੂੰ ਸੰਗਲ, ਜਿਉਂ ਡੰਗਰਾਂ ਨੂੰ ਸੰਗਲ।
ਫਰਕ ਨਹੀਂ ਲੱਗਦਾ ਕਮਲੇ ਨੂੰ ਸੋਹਣੇ ਤੇ ਕਾਲੇ ਦਾ। ਫਰਕ ਨਹੀਂ ਲੱਗਦਾ ਕਮਲੇ ਨੂੰ ਸੋਹਣੇ ਤੇ ਕਾਲੇ ਦਾ। ਜਦ ਉਹ ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ। ਜਦ ਉਹ ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ। ਜਦ ਉਹ ਚੁੱਪ ਕੀਤੇ ਸੁਣ ਲੈਂਦਾ, ਫਿਰ ਕੀ ਫਾਇਦਾ ਰੌਲੇ ਦਾ। ਐਵੇਂ ਮੰਦਰੀ ਮਸੀਤੀ ਮੱਥਾ ਟੇਕਦੇ ਆ, ਨੱਕ ਰਗੜਦੇ ਆ, ਨੱਕ ਰਗੜਿਆਂ ਵੀ ਕੁਛ ਨਹੀਂ ਮਿਲਣਾ, ਨਾ ਨਮਾਜ਼ਾਂ ਪੜ੍ਹਿਆਂ ਕੁਛ ਮਿਲਣਾ, ਜਿੰਨ ਤੱਕ ਮੁਰਸ਼ਿਦ ਦੀ ਮੋਹਰ ਨਾ ਲੱਗੀ, ਨਾ ਮੁਰਸ਼ਿਦ ਦਾ ਹੱਥ ਹੋਇਆ। ਕੀ ਲਿਖਿਆ ਹੈ? ਦੁਨੀਆਦਾਰਿਆ ਕਿਉਂ ਨਹੀਂ ਛੱਡਦਾ ਤੂੰ ਦੁਨੀਆ ਦੀਆਂ ਰੀਤਾਂ ਨੂੰ?
ਦੀਆਂ ਰੀਤਾਂ ਨੂੰ।